Ludhiana ਵਿੱਚ ਦੇਰ ਰਾਤ ਫੀਲਡਗੰਜ ਇਲਾਕੇ ਦੇ ਵਿੱਚ i20 ਕਾਰ ਸਵਾਰ ਤੇ ਨੌਜਵਾਨਾਂ ਨੇ ਨਸ਼ੇ ਦੀ ਹਾਲਤ ਦੇ ਵਿੱਚ ਪੁੱਠਾ ਕਾਰਾ ਕਰ ਜਾਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਨਾਲ ਇੱਕ ਕੁੜੀ ਵੀ ਸੀ। ਆਖਿਰਕਾਰ ਕੀ ਹੁੰਦਾ ਉੱਥੇ, ਇਸ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਦੱਸਦੇ ਕਿ ਹੁੱਲੜਬਾਜ਼ੀ ਦੀ ਇਹ ਘਟਨਾ Ludhiana ਦੇ ਫੀਲਡਗੰਜ ਵਿੱਚੋਂ ਨਿਕਲ ਕੇ ਸਾਹਮਣੇ ਆਈ ਹੈ। ਕਾਰ ਚਲਾ ਰਹੇ ਵਿਅਕਤੀ ਅ, ਦੀ ਗੱਡੀ ਹੈ ਜਿਹੜੀ ਕਿ ਐਕਟਿਵਾ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਉਸਨੇ ਗੱਡੀ ਕਾਫੀ ਦੂਰ ਤੱਕ ਭਜਾ ਲਈ। ਫੀਲਡਗੰਜ ਤੇ ਕੂਚੇ ਵਿੱਚ ਕਾਫੀ ਦੂਰ ਤੱਕ ਗੱਡੀ ਭਜਾਈ, ਕਈ ਵਾਹਨਾਂ ਤੇ ਕਾਰਾਂ ਨੂੰ ਟੱਕਰ ਮਾਰੀ। ਨਜ਼ਦੀਕੀ ਲੋਕਾਂ ਤੇ ਦੁਕਾਨਦਾਰਾਂ ਨੇ ਤਿੰਨਾਂ ਨੌਜਵਾਨਾਂ ਨੂੰ ਰੋਕ ਲਿਆ। ਦੱਸਦੀ ਕਿ ਉਹਨਾਂ ਦੇ ਨਾਲ ਇੱਕ ਕੁੜੀ ਵੀ ਸੀ। ਜੰਮ ਕੇ ਇਹਨਾਂ ਨੌਜਵਾਨਾਂ ਦੇ ਨਾਲ ਝੜਪ ਹੁੰਦੀ ਹੈ। ਮੌਕਾ ਦੇਖ ਕੇ ਕੁੜੀ ਘਟਨਾ ਵਾਲੀ ਥਾਂ ਤੋਂ ਭੱਜ ਨਿਕਲੀ। ਲੋਕਾਂ ਨੇ ਤਿੰਨਾਂ ਨੌਜਵਾਨਾਂ ਨੂੰ ਜੰਮ ਕੇ ਗਾਲਾਂ ਦਿੱਤੀਆਂ ਅਤੇ ਵਿਵਾਦ ਇੰਨਾ ਵੱਧ ਗਿਆ ਕਿ ਗੁੱਸੇ 'ਚ ਆਏ ਲੋਕਾਂ ਦੇ ਨਾਲ ਨੌਜਵਾਨਾਂ ਦੀ ਹੱਥਾਪਾਈ ਹੋਈ, ਜਿਸ ਦੇ ਕਾਰਨ i20 ਕਾਰ ਬੁਰੀ ਤਰ੍ਹਾਂ ਦੇ ਨਾਲ ਹਾਦਸਾਗ੍ਰਸਤ ਹੋ ਜਾਂਦੀ ਹੈ। ਬਾਜ਼ਾਰ ਵਿੱਚ ਮਾਹੌਲ ਵਿਗੜਦਾ ਦੇਖ ਤੁਰੰਤ ਲੋਕਾਂ ਨੇ ਥਾਣਾ ਡਿਵੀਜ਼ਨ ਨੰਬਰ 2 ਦੀ ਪੁਲਿਸ ਨੂੰ ਸੂਚਨਾ ਦਿੱਤੀ। ਮੌਕੇ ਤੇ ਪੁਲਿਸ ਪੁੱਜਦੀ ਹੈ, ਤਿੰਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਗਿਆ। ਰਾਤ ਕਰੀਬ 11 ਵਜੇ ਇਹਨਾਂ ਨੌਜਵਾਨਾਂ ਦਾ ਮੈਡੀਕਲ ਕਰਵਾਇਆ ਜਾਂਦਾ ਹੈ। ਤਿੰਨਾਂ ਨੌਜਵਾਨਾਂ ਦੇ ਹੋਸ਼ ਵਿੱਚ ਆਉਣ ਤੋਂ ਬਾਅਦ ਅੱਜ ਪੁਲਿਸ ਉਹਨਾਂ ਤੋਂ ਪੁੱਛ ਪੜਤਾਲ ਕਰੇਗੀ। ਕਿਸ ਲੜਕੀ ਨੂੰ ਆਪਣੇ ਨਾਲ ਲੈ ਕੇ ਆਏ ਸੀ, ਕਿੱਥੇ ਲੈ ਕੇ ਜਾ ਰਹੇ ਸੀ, ਇਹ ਸਾਰੀ ਜਾਣਕਾਰੀ ਉਹਨਾਂ ਤੋਂ ਪ੍ਰਾਪਤ ਕੀਤੀ ਜਾਵੇਗੀ। ਦੱਸਦੇ ਕਿ ਤਿੰਨਾਂ ਨੌਜਵਾਨਾਂ ਦੀ ਫਿਲਹਾਲ ਪਹਿਚਾਣ ਨਹੀਂ ਹੋ ਸਕੀ ਹੈ। ਐਸਐਚਓ ਗੁਰਜੀਤ ਸਿੰਘ ਨੇ ਕਿਹਾ ਕਿ ਰਾਤ ਦੇ ਕਰੀਬ 11 ਵਜੇ ਦੀ ਘਟਨਾ ਹੈ। ਵਾਹਨਾਂ ਦੀ ਤੋੜ ਭੰਨ ਕੀਤੀ ਗਈ ਹੈ। ਲੋਕਾਂ ਦੇ ਬਿਆਨ ਵੀ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਕਾਰ ਬੇਕਾਬੂ ਹੋ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਲੱਗਿਆ ਕਿ ਇਹਨਾਂ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਹੈ। ਇਹਨਾਂ ਨੂੰ ਮੈਡੀਕਲ ਕਰਵਾਉਣ ਦੇ ਲਈ ਹਸਪਤਾਲ ਲਿਜਾਇਆ ਗਿਆ, ਜਿਸ ਤੋਂ ਬਾਅਦ ਅੱਜ ਉਹ ਹੋਸ਼ ਦੇ ਵਿੱਚ ਆਉਣਗੇ ਤਾਂ ਪੁੱਛ ਪੜਤਾਲ ਕੀਤੀ ਜਾਵੇਗੀ। ਉਧਰ ਹੀ ਬਾਜ਼ਾਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੀ ਜਾਂਚ ਉਸ ਦੀ ਕੀਤੀ ਜਾਵੇਗੀ ਕਿ ਆਖਿਰਕਾਰ ਕੀ ਪੂਰਾ ਮਾਮਲਾ ਬਾਜ਼ਾਰ ਦੇ ਵਿੱਚ ਹੋਇਆ ਸੀ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਆਏ ਹੋ
ਐਕਸੀਡੈਂਟ ਬਾਰੇ ਸਾਨੂੰ ਸੂਚਨਾ ਮਿਲੀ ਸੀ ਕੰਟਰੋਲ ਰੂਮ ਤੋਂ।
ਜੀ।
ਉੱਥੋਂ ਐਕਸੀਡੈਂਟ ਦੇ ਵਿੱਚ ਲੋਕਾਂ ਦਾ ਇਕੱਠ ਤੋਂ ਲੈ ਕੇ ਆਇਆ 6 ਨੰਬਰ ਕੁੱਚ ਦੇ ਲਾਗੇ ਹੋਇਆ।
ਇਹ ਐਕਸੀਡੈਂਟ ਕਿਹੜੀ ਜਗ੍ਹਾ ਹੋਇਆ? ਅੱਛਾ, ਕਿ ਕੀ ਅ, ਕੋਈ ਹੱਲਾ ਗੁੱਲਾ ਕਰ ਰਹੇ ਸੀ ਠੀਕ ਹੈ ਕਿ- ਕਿੱਥੇ ਦੇ ਮੁੰਡੇ ਨੇ ਇਹ?
ਹਜੇ ਵੈਰੀਫਾਈ ਕਰ ਰਹੇ ਆ ਬਾਈ ਜੀ। ਹਜੇ ਤਾਂ ਇਹਨਾਂ ਦੇ ਵੈਰੀਫਾਈ ਕਰਾਂਗੇ ਕਿੱਥੋਂ ਦੇ ਜਾਂ ਤਿੰਨ ਜਾਣੇ ਨੇ, ਜਮਾਲਪੁਰ ਏਰੀਏ ਦੇ ਦੱਸਦੇ ਨੇ ਨਹੀਂ, ਲੜਕੀ ਬਾਰੇ ਸਾਨੂੰ ਕੋਈ ਹਜੇ ਨਹੀਂ ਹੈਗਾ।
ਨਹੀਂ ਕਿੰਨੇ ਮੁੰਡੇ ਨੇ? ਕਿੱਥੇ ਦੇ ਮੁੰਡੇ ਨੇ? ਤੇ ਨਾਲ ਕਹਿੰਦੇ ਇਹਨਾਂ ਦੀ ਕੋਈ ਲੜਕੀ ਵੀ ਸੀਗੀ? ਤੇ ਹੁਣ ਸਰ ਅ, ਪਰਚਾ ਦਰਜ ਕਰ ਰਹੇ ਹੋ, ਕੀ ਕਰ ਰਹੇ ਹੋ?
ਦੇਖਾਂਗੇ, ਐਮਐਲਆਰ ਕਟਾਈ ਹੈ, ਐਮਐਲਆਰ ਦੇ ਹਿਸਾਬ ਨਾਲ ਜੋ ਹੋਊਗਾ ਉਹ ਕਾਰਵਾਈ ਕਰਾਂਗੇ ਉਹ ਸੈਂਪਲ ਵਗੈਰਾ ਲੈ ਲਏ, ਉਹਦਾ ਜੋ ਹੋਊਗਾ ਉਹਦੇ ਹਿਸਾਬ ਨਾਲ ਕਾਰਵਾਈ ਹੋਊਗੀ।
ਕੋਈ ਨਸ਼ਾ ਵਗੈਰਾ ਸਰ ਕੀਤਾ ਹੋਇਆ ਸੀ ਇਹਨਾਂ ਨੇ? ਠੀਕ ਹੈ ਸਰ।